ਡਰੱਗ ਸਾਡੇ ਨਾ ਇੱਕ ANTF ਦੀ ਵੀ, ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਵੀ ਲਿਸਟਡ ਡਰੱਗ ਸਮਗਲਰਸ ਦੀ ਲਿਸਟ ਬਣੀ ਹੋਈ ਹੈਗੀ। ਉਹਦੇ ਅੰਡਰ ਅਸੀਂ ਇਹਨਾਂ ਦੀ ਚੈੱਕ ਵਗੈਰਾ ਕਰਾਉਂਦੇ ਰਹਿੰਦੇ ਤੇ ਹੁਣ ਇੱਥੇ ਅਸੀਂ ਸਰਚਿਸ ਵਗੈਰਾ ਵੀ ਕੀਤੀ ਹੈ, ਕਿਉਂਕਿ ਜੋ ਮੀਟ ਮਾਰਕੀਟ ਏਰੀਆ ਇੱਕ ਨੋਟੋਰੀਅਸ ਏਰੀਆ ਬਣ ਚੁੱਕਿਆ ਸੀਗਾ ਤੇ ਡਰੱਗ ਹੌਟਸਪੌਟ ਬਣ ਗਿਆ ਸੀਗਾ, ਜਿੱਥੋਂ ਡਰੱਗਸ ਦੀ ਸਪਲਾਈ ਵੀ ਹੋ ਰਹੀ ਸੀਗੀ। ਤੇ ਜੋ NDPS act ਹੈ, ਉਹਦੇ ਅੰਡਰ ਅਸੀਂ ਪ੍ਰਾਪਰਟੀਆਂ ਦੇ ਅਗੇਂਸਟ ਵੀ ਐਕਸ਼ਨ ਲੈ ਸਕਦੇ ਜੋ ਡਰੱਗਸ ਦੇ ਮਨੀ ਦੇ ਨਾਲ ਬਣਾਈ ਜਾਂਦੀ ਹੈ। ਤਾਂ ਉਹਦੇ ਅੰਡਰ ਹੀ ਅਸੀਂ ਜਦੋਂ ਚੈੱਕ ਕਰਾ ਰਹੇ ਸੀਗੇ ਇਨ ਲਿਸਟਡ ਸਮਗਲਰਾਂ ਦੀ ਪ੍ਰਾਪਰਟੀਆਂ ਨੂੰ, ਤਾਂ ਅਸੀਂ ਜਦੋਂ ਮਿਊਨਿਸਪੈਲਿਟੀ ਨੂੰ ਲੈਟਰਸ ਲਿਖੀ ਤਾਂ ਸਾਨੂੰ ਪਤਾ ਲੱਗਿਆ ਕਿ ਆ ਜੋ ਇਹਨਾਂ ਨੇ ਘਰ ਬਣਾਏ ਹੋਏ ਆ, ਬਿਲਕੁਲ ਹੀ ਇਲੀਗਲ ਹੈ। ਇੱਕ ਨਗਰ ਕੌਂਸਲ ਦੀ ਜੋ ਸਰਕਾਰੀ ਜ਼ਮੀਨ ਹੈ, ਉਹਦੇ ਉੱਪਰ ਐਨਕਰੋਚ ਕਰਕੇ ਇਹਨਾਂ ਨੇ ਆਪਣੇ ਘਰ ਬਣਾਏ ਹੋਏ ਸੀਗੇ ਐਂਡ ਡਰੱਗ ਮਨੀ ਨੂੰ ਯੂਜ਼ ਕਰਦੇ ਹੋਏ, ਜਿਹਦੇ ਵਿੱਚੋਂ ਕੁਝ ਜੋ ਡਰੱਗ ਤਸਕਰ ਹੈ ਉਹ ਇੰਪੋਰਟੈਂਟ ਨੇ, ਅਸਲਮ ਉਰਫ ਜਿੰਮੀ ਸਨ ਆਫ ਵਜ਼ੀਰ, ਸੁਨੀਲ ਬਾਬਾ ਉਰਫ ਸਨ ਆਫ ਵਜ਼ੀਰ, ਆ ਦੋਨੋਂ ਭਰਾ ਨੇ ਤੇ ਅਸਲਮ ਹੁਣ ਭੱਜਿਆ ਹੋਇਆ ਹੈ। ਇਹਦੇ ਉੱਪਰ ਹੁਣ ਲੇਟੈਸਟ ਬੀਤੇ ਦਿਨੋਂ ਜਦੋਂ ਅਸੀਂ ਸਰਚ ਵਗੈਰਾ ਕੀਤੀ ਹੈ ਤੇ ਇਹਦੇ ਉੱਪਰ ਇੱਕ FIR ਵੀ ਹੋਈ ਹੈ, NDPS ਦੀ ਰਿਕਵਰੀ ਵੀ ਉਹਦੇ ਕੋਲੋਂ 20 ਗ੍ਰਾਮ ਹੈਰੋਇਨ ਦੀ ਲੇਟੈਸਟ ਵਾਲੀ। ਉਸ ਤੋਂ ਪਹਿਲਾਂ ਕਾਫੀ ਸਾਰੇ ਪਰਚੇ, ਪੰਜ ਪਰਚੇ ਇਹਦੇ ਉੱਪਰ ਹੈ। ਸੁਨੀਲ ਬਾਬਾ ਦੇ ਉੱਪਰ ਪੰਜ ਪਰਚੇ ਨੇ ਹੈ, ਇਹ ਹੁਣ ਅਰੈਸਟ ਹੋਇਆ ਹੈਗਾ। ਤੇ ਇਹਦੇ ਨਾਲ ਨਾਲ ਹੋਰ ਵੀ ਸ਼ਿੰਦੀ, ਮੋਹਿੰਦਰੋ, ਪੱਪੂ, ਆ ਸਾਰੇ ਕੇ ਸਾਰੇ ਵੱਡੇ ਡਰੱਗ ਪੈਡਲਰਸ ਹੈ ਇਸ ਏਰੀਆ ਦੇ, ਲੋਕਾਂ ਨੂੰ ਡਰੱਗ ਸਪਲਾਈ ਕਰਦੇ ਹੈ। ਇਹਨਾਂ ਦਾ ਧੰਦਾ ਹੀ ਬਣ ਚੁੱਕਾ ਹੈ ਇਸ ਡਰੱਗਸ ਦਾ। ਤੇ ਉਹ ਡਰੱਗ ਮਨੀ ਨੂੰ ਯੂਜ਼ ਕਰਕੇ ਇਹਨਾਂ ਨੇ ਇੱਕ ਸਰਕਾਰੀ ਜ਼ਮੀਨ ਨੂੰ ਐਨਕਰੋਚ ਕਰਕੇ ਉੱਥੇ ਆਪਣੇ ਘਰ ਬਣਾਏ ਸੀਗੇ ਤੇ ਨਗਰ ਕੌਂਸਲ ਵੱਲੋਂ ਅੱਜ ਦਾ ਇਹ ਐਕਸ਼ਨ ਹੈਗਾ। ਤੇ ਇਹ ਓਵਰਆਲ ਅੰਡਰ ਜੋ ਸਰਕਾਰ ਦੀ ਇੱਕ ਮੁਹਿੰਮ ਹੈਗੀ ਯੁੱਧ ਨਸ਼ੇ ਵਿਰੁੱਧ, ਉਹਦੇ ਅੰਡਰ ਹੈਗੀ, to break the back of drug trafficking network in Punjab, ਤੇ ਉਹਦੇ ਅੰਡਰ ਹੀ ਐਕਸ਼ਨ ਹੈਗਾ।
ਤੇ ਅੱਜ ਕਿੰਨੇ ਘਰ ਜਿਹੜੇ ਆ ਉਹ ਇੱਥੇ ਢਾਏ ਜਾ ਰਹੇ ਨੇ?
ਨਗਰ ਕੌਂਸਲ ਵੱਲੋਂ 6 ਜੋ ਘਰ ਹੈ ਉਹਨਾਂ ਨੂੰ ਨੋਟਿਸਸ ਦਿੱਤੇ ਗਏ ਤੇ ਉਹਦੇ ਅੰਡਰ ਹੀ ਅਸੀਂ ਨਗਰ ਕੌਂਸਲ ਜਿੱਥੇ ਜਿੱਥੇ ਕਰੇਗਾ ਐਕਸ਼ਨ, ਪੁਲਿਸ ਉਹਨਾਂ ਨੂੰ ਪੂਰਾ law and order security provide ਕਰੇਗੀ ਤੇ ਨਗਰ ਕੌਂਸਲ ਦਾ ਐਕਸ਼ਨ 6 ਘਰਾਂ ਦੇ ਉੱਪਰ ਹੋਣਾ ਹੈਗਾ।
ਤੇ ਮੈਡਮ, ਪਹਿਲਾਂ ਵੀ ਦੇਖਿਆ ਸੀ ਇਹਨਾਂ ਨੇ ਨਾ ਜੀ, ਇੱਕ ਪਿਛਲੇ ਵਾਰ ਜਿਹੜਾ ਪੁਲਿਸ ਨੂੰ ਐਫੀਡੇਵਿਟ ਦਿੱਤਾ ਸੀ ਕਿ ਅਸੀਂ ਨਸ਼ਾ ਨਹੀਂ ਵੇਚਾਂਗੇ, ਉਸ ਦੇ ਬਾਵਜੂਦ ਇਹ ਨਸ਼ਾ ਵੇਚ ਰਹੇ ਨੇ। ਕੀ ਇਹਨਾਂ ਦੇ ਜਿਸ ਤਰ੍ਹਾਂ ਅੱਜ ਵੀ ਬੇਨਤੀ ਕਰ ਰਹੇ, ਇਹਨਾਂ ਦੇ ਭਰੋਸੇ ਤੇ ਪੁਲਿਸ ਇਸ ਇਲਾਕੇ ਨੂੰ ਛੱਡ ਸਕਦੀ ਹੈ?
ਨਹੀਂ ਜੀ, ਦੇਖੋ, ਐਫੀਡੇਵਿਟ ਦਾ ਮਤਲਬ ਆ ਹੁੰਦਾ ਹੈ ਕਿ ਤੁਸੀਂ ਉਹਦੇ ਉੱਪਰ ਖੜੋ। ਅਗਰ ਬੰਦਾ ਨਹੀਂ ਖੜਦਾ ਹੈ ਤੇ ਉਹਦੀ ਕੋਈ ਲੀਗਲ ਵੈਲਿਊ ਨਹੀਂ ਹੈ। ਹੁਣ ਸਾਡਾ ਤਾਂ ਆ ਹੈਗਾ ਕਿ ਲੋਕੀ ਕੁਝ ਵੀ ਕਹੇ ਜਾਣ, ਸਪੈਸ਼ਲੀ ਜੋ ਡਰੱਗ ਦੇ ਜੋ ਟ੍ਰੇਡ ਦੇ ਵਿੱਚ ਇੰਡਲਜ ਕਰਦੇ, ਅਸੀਂ ਉਹਨਾਂ ਦੇ ਉੱਪਰ ਪੂਰਾ ਕਾਇਮ ਹੋ ਕੇ ਐਕਸ਼ਨ ਲੈਣਾ ਹੈਗਾ। ਸਾਡੀ ਜ਼ਿੰਮੇਵਾਰੀ ਹੈਗੀ ਪੰਜਾਬ ਨੂੰ, ਖੰਨਾ ਨੂੰ ਡਰੱਗ ਫ੍ਰੀ ਬਣਾਉਣ ਦੇ ਵਿੱਚ ਸਾਡਾ ਪੂਰਾ ਸਹਿਯੋਗ ਵੀ ਰਹੇਗਾ, ਪੂਰਾ ਸਾਡੀ ਐਫਰਟ ਵੀ ਹੈ। ਤੇ ਸਪੈਸ਼ਲੀ ਜੋ ਹੌਟ ਸਪੌਟਸ ਬਣ ਚੁੱਕੇ ਹੈ, ਜਿਵੇਂ ਕਿ ਆ ਮੀਟ ਮਾਰਕੀਟ ਦਾ ਬੈਕ ਸਾਈਡ ਵਾਲਾ ਏਰੀਆ ਹੈਗਾ, ਇਹਨੂੰ ਅਸੀਂ ਪੂਰਾ ਕਲੀਨ ਕਰਕੇ ਹੀ ਦਮ ਲੈਂਗੇ। ਤੇ ਸਾਡਾ ਪੂਰਾ ਟਰਾਈ, ਅਸੀਂ ਖਾਲੀ ਆ ਜੋ ਅੱਜ ਵਾਲਾ ਐਕਸ਼ਨ ਹੈ, ਇਹ ਵਨ ਆਫ ਨਹੀਂ ਹੈਗਾ। ਕੱਲ ਅਸੀਂ ਤਿੰਨ ਪ੍ਰਾਪਰਟੀਆਂ ਵੀ ਫ੍ਰੀਜ਼ ਕੀਤੀ ਹੈ 68F NDPS section ਦੇ ਅੰਡਰ, ਪਾਇਲ ਸਬ ਡਿਵੀਜ਼ਨ ਦੇ ਅੰਡਰ। ਹੋਰ ਵੀ ਅਸੀਂ ਬੜੇ ਸਾਰੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਹੈ। ਵੱਖਰੇ ਵੱਖਰੇ ਲਾਜ਼ ਦੇ ਅੰਡਰ ਜੋ ਵੀ ਐਕਸ਼ਨ ਬਣਦਾ ਹੈਗਾ, ਪੰਜਾਬ ਪੁਲਿਸ ਲੇਗੀ ਤੇ ਉਹਦੇ ਨਾਲ ਨਾਲ ਸਾਡੇ ਸਰਚ ਆਪਰੇਸ਼ਨਸ ਵੀ ਚੱਲਦੇ ਰਹਿਣਗੇ। ਅਸੀਂ ਅਰਲੀ ਮਾਰਨਿੰਗ ਵੀ ਰੇਡਸ ਕਰਕੇ, ਸਾਡੇ ਕੋਲ ਲਿਸਟ ਵੀ ਬਣੀ ਹੋਈ ਹੈ। ਅਸੀਂ ਪੂਰਾ ਪੂਰਾ ਆਪਣਾ ਟੈਕਨੀਕਲ ਯੂਨਿਟਸ ਨੂੰ ਵੀ ਐਕਟਿਵ ਕੀਤਾ ਹੋਇਆ, ਸਾਡੇ ਸੋਰਸਸ ਵੀ ਨੇ। ਐਂਡ ਸਪੈਸ਼ਲ thank you ਮੈਂ ਕਹੂੰਗੀ ਮੀਡੀਆ ਦਾ, ਤੇ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕਰੇ ਮੀਡੀਆ ਤੇ ਮੀਡੀਆ ਦੇ ਸਾਰੇ ਸਾਥੀ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ। ਉਹਦੇ ਨਾਲ ਨਾਲ ਨਗਰ ਨਿਵਾਸੀਆਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਸਾਡੀ ਸੰਪਰਕ ਜੀ ਦੀ ਜੋ ਮੀਟਿੰਗਸ ਹੋਈ ਹੈ ਲੋਕਾਂ ਦੇ ਨਾਲ, ਪਿੰਡਾਂ 'ਚ ਜਾ ਜਾ ਕੇ ਅਸੀਂ ਮੀਟਿੰਗਸ ਕਰ ਰਹੇ ਹਾਂ ਤੇ ਹੁਣ ਉਹਦਾ ਪ੍ਰਭਾਵ ਵੀ ਆਉਣਾ ਸ਼ੁਰੂ ਹੋਇਆ ਹੈ। ਮੈਨੂੰ ਹਰ ਰੋਜ਼ ਕੋਈ ਨਾ ਕੋਈ ਲੋਕੀ ਮੈਸੇਜ ਕਰਕੇ ਮੈਨੂੰ ਨਸ਼ੇ ਤਸਕਰਾਂ ਦੇ ਨਾਂ ਲਿਖ ਕੇ ਭੇਜਦੇ ਹੈ ਔਰ ਉਹ ਉਹਨਾਂ ਦਾ ਪੁਲਿਸ ਦੇ ਅੰਦਰ ਬਹੁਤ ਜ਼ਿਆਦਾ ਉਹ ਵੱਧ ਗਿਆ ਹੈਗਾ, ਕੌਨਫੀਡੈਂਸ ਵੱਧ ਗਿਆ ਹੈਗਾ ਤੇ ਹੁਣ ਲੋਕੀ ਆ ਕੇ ਸਾਨੂੰ ਅੱਗੇ ਆ ਕੇ ਸਾਨੂੰ ਦੱਸ ਰਹੇ ਨੇ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਮੈਨੂੰ ਪੂਰਾ ਵਿਸ਼ਵਾਸ ਹੈਗਾ ਕਿ ਅਸੀਂ ਪੰਜਾਬ ਨੂੰ ਡਰੱਗ ਫ੍ਰੀ ਬਣਾਉਣ 'ਚ ਕਾਮਯਾਬ ਹੋਵਾਂਗੇ। ਤੇ ਅੱਜ ਵਾਲਾ ਜੋ ਐਕਸ਼ਨ ਹੈਗਾ, ਆ ਸਿਰਫ ਆਹੀ ਹੈਗਾ ਕਿ ਅਗਰ ਤੁਸੀਂ ਕ੍ਰਾਈਮ ਦੇ ਮਨੀ ਨੂੰ ਯੂਜ਼ ਕਰਕੇ ਤੇ ਉਹਦੇ ਨਾਲ ਨਾਲ ਸਰਕਾਰ ਦੀ ਜ਼ਮੀਨ ਨੂੰ ਵੀ ਕਬਜ਼ਾਓਗੇ ਤੇ ਫਿਰ ਐਕਸ਼ਨ ਤਾਂ ਲਿੱਤਾ ਜਾਏਗਾ।
ਤੇ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ ਜਿਹੜੇ ਡਰੱਗ ਪੈਡਲਰ ਹਲੇ ਵੀ ਜਿਹੜੇ ਨਹੀਂ ਹਟ ਰਹੇ?
ਜੀ, ਵਾਰਨਿੰਗ ਆਹੀ ਹੈਗੀ ਕਿ ਪੰਜਾਬ ਪੁਲਿਸ ਨੇ ਤਾਂ ਆਪਣੀ ਕਮਰ ਕੱਸ ਲਈ ਹੈਗੀ ਤੇ ਤੁਸੀਂ ਆਪਣਾ ਦੇਖ ਲਓ, ਹੁਣ ਪੁਲਿਸ ਨੇ ਤੁਹਾਨੂੰ ਛੱਡਣਾ ਨਹੀਂ ਹੈਗਾ ਤੇ ਤੁਸੀਂ ਜਾਂ ਤਾਂ ਸਾਡਾ ਏਰੀਆ ਹੀ ਛੱਡ ਦਿਓ, ਕਿਉਂਕਿ ਅਸੀਂ ਤਾਂ ਆਪਣੇ ਏਰੀਆ ਨੂੰ ਕਲੀਨ ਕਰਨਾ ਹੈ। ਤੇ ਮੈਂ ਆਪਣੇ ਪ੍ਰੈਸ ਸਾਥੀਆਂ ਨੂੰ ਦੱਸਣਾ ਵੀ ਚਾਹੂੰਗੀ ਕਿ ਬਹੁਤ ਸਾਰੇ ਲੋਕੀ ਸਾਨੂੰ ਆ ਕੇ ਦੱਸ ਰਹੇ ਕਿ ਇੱਥੋਂ ਪੈਡਲਰਸ ਭੱਜ ਗਏ ਹੈ। ਤੇ ਹੁਣ ਬੀਤੇ ਦਿਨਾਂ 'ਚ ਖੰਨਾ 'ਚ ਸਪੈਸ਼ਲੀ ਮੈਂ ਆਪਣੇ ਖੰਨੇ ਦੀ ਕ੍ਰਾਈਮ ਦੀ ਤੁਹਾਨੂੰ ਦੱਸ ਸਕਦੀ ਹਾਂ, ਸਾਡੇ ਇੱਥੇ ਕੋਈ ਸਨੈਚਿੰਗ ਦੀ ਵੀ ਘਟਨਾ ਨਹੀਂ ਹੋਈ ਹੈ। ਤੇ ਉਹ ਆਹੀ ਦਰਸਾਉਂਦਾ ਹੈਗਾ ਕਿ ਜੋ ਕ੍ਰਿਮੀਨਲਸ ਹੈ ਉਹ ਥੋੜੇ ਜਿਹੇ ਡਰੇ ਹੋਏ ਹੈ ਤੇ ਆ ਡਰ ਵਧੀਆ ਹੈਗਾ ਤੇ ਡਰ ਅੱਛਾ ਹੈ, ਉਹਨਾਂ ਦਾ ਤਾਂ ਡਰ ਅੱਛਾ ਹੈ ਤੇ ਬਾਕੀ ਜੋ ਸ਼ਰੀਫ ਲੋਕੀ ਹੈ ਉਹਨਾਂ ਦਾ ਕੌਨਫੀਡੈਂਸ ਵਧਿਆ ਹੋਇਆ ਹੈਗਾ ਤੇ ਆਹੀ ਚੀਜ਼ ਨੂੰ ਯੂਜ਼ ਕਰਦੇ ਹੋਏ ਸਾਡੀ ਮੁਹਿੰਮ ਚੱਲਦੀ ਰਹੇਗੀ। ਅਸੀਂ ਜਿੰਨੇ ਵੀ ਲਾਜ਼ ਦੇ ਅੰਡਰ ਜੋ ਵੀ ਪ੍ਰੋਵੀਜ਼ਨਸ ਉਹਨਾਂ ਨੂੰ ਯੂਜ਼ ਕਰਕੇ ਅਸੀਂ ਸਾਰੀ ਸਾਰੀ ਲੀਗਲ ਕਾਰਵਾਈਆਂ ਕਰਾਂਗੇ ਤਾਂ ਕਿ ਜੋ ਇਹ ਨਸ਼ੇ ਦਾ ਕਾਰੋਬਾਰ ਹੈ ਪੂਰਨ ਤਰੀਕੇ ਨਾਲ ਬੰਦ ਹੋਏ ਤੇ ਨਸ਼ੇ ਦੀ ਕਮਰ ਪੂਰਨ ਤਰੀਕੇ ਨਾਲ ਟੁੱਟੇ।
ਜਿਸ ਤਰ੍ਹਾਂ ਕੱਲ੍ਹ ਦੋਰਾਹਾ 'ਚ ਵੀ ਨੋਟਿਸ ਲਾਏ ਗਏ ਸੀ ਜਾਂ ਹੋਰ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਨੋਟਿਸ ਲਗਾਏ ਨੇ, ਉੱਥੇ ਵੀ ਇਸ ਤਰ੍ਹਾਂ ਦੀ ਕਾਰਵਾਈ ਦੇਖਣ ਨੂੰ ਮਿਲੀ?
ਕੱਲ੍ਹ ਵਾਲੇ ਜੋ ਲਾਏ ਹੈ ਜੀ, ਉਹ ਫਰੀਜ਼ਿੰਗ ਆਰਡਰਸ ਨੇ। 68 ਐਫ ਦੇ ਅੰਦਰ ਪ੍ਰੋਵੀਜ਼ਨ ਹੁੰਦਾ ਹੈਗਾ ਕਿ SHO ਜੋ ਵੀ NDPS ਦਾ ਕਾਰੋਬਾਰ ਕਰਕੇ ਜੋ ਪ੍ਰਾਪਰਟੀ ਬਣਾਈ ਗਈ ਹੈ, ਉਹਨੂੰ ਫਰੀਜ਼ ਕਰ ਸਕਦਾ ਹੈ। ਉਦੋਂ ਬਾਅਦ ਦਾ ਪ੍ਰੋਸੈਸ ਹੁੰਦਾ ਹੈਗਾ, ਉਹਨੂੰ ਸਰਕਾਰ ਸੀਜ਼ ਵੀ ਕਰ ਸਕਦੀ ਹੈ ਤੇ ਉਹ ਪ੍ਰੋਸੀਜਰ ਵੀ ਸਟਾਰਟ ਕਰ ਲਿਆ ਗਿਆ। ਤੇ ਕੱਲ੍ਹ ਵਾਲੇ ਜੋ ਨੋਟਿਸ ਸੀਗੇ, ਉਹ ਵਾਲੀ ਕੜੀ ਦੇ ਅੰਦਰ ਹੈ ਤੇ ਅੱਗੇ ਉਹ ਵੀ ਕਾਰਵਾਈ ਪੂਰੀ ਕਰਾਈ ਜਾਏਗੀ, ਉਹਨੂੰ ਵੀ ਅਸੀਂ ਫਾਲੋ ਅਪ ਕਰਾਂਗੇ। ਤੇ ਹੋਰ ਵੀ ਅਸੀਂ ਬਾਕੀ ਸਬ ਡਿਵੀਜ਼ਨ ਤੇ ਬਾਕੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਵੀ ਪ੍ਰਾਪਰਟੀਆਂ ਵਗੈਰਾ ਆਇਡੈਂਟੀਫਾਈ ਕੀਤੀ ਹੈ। ਔਰ ਖਾਲੀ ਪ੍ਰਾਪਰਟੀਆਂ ਨਹੀਂ, ਇਹਦੇ ਨਾਲ ਨਾਲ ਜੋ ਵੀ ਤੁਸੀਂ ਕਮਾਈ ਕਰਦੇ ਹੋ, ਤੁਹਾਡੇ ਬੈਂਕ ਅਕਾਊਂਟਸ, ਤੁਹਾਡੇ ਅਗਰ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਉਹ ਕਰਦੇ ਹੋ, ਆਪਣੇ ਪੈਸੇ ਲਾਉਂਦੇ ਹੋ ਜਾਂ ਕਿੱਥੇ ਵੀ ਤੁਸੀਂ ਪੈਸਾ ਲਾਉਂਦੇ ਹੋ, ਉਹ ਸਭ ਚੀਜ਼ ਨੂੰ ਅੰਡਰ ਦਾ ਲਾਅ ਸਰਕਾਰ ਸੀਜ਼ ਤੇ ਫਰੀਜ਼ ਕਰ ਸਕਦੀ ਹੈਗੀ ਅਗਰ ਤੁਸੀਂ ਕ੍ਰਾਈਮ ਨੂੰ ਯੂਜ਼ ਕਰਕੇ ਉਹਨੂੰ ਕਮਾਉਂਦੇ ਹੋ। ਸਪੈਸ਼ਲੀ NDPS ਦਾ ਜੋ ਡਰੱਗ ਵਾਲਾ ਕਾਰੋਬਾਰ ਹੈ, ਉਹਦੇ ਔਰ ਜ਼ਿਆਦਾ ਸਟ੍ਰਿੰਜੈਂਟ ਲਾਜ਼ ਨੇ, ਤਾਂ ਅਸੀਂ ਉਹਨੂੰ ਯੂਜ਼ ਕਰਦੇ ਹੋਏ ਲੀਗਲ ਕਾਰਵਾਈਆਂ ਸ਼ੁਰੂ ਰੱਖਾਂਗੇ ਆਪਣੀ।